ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਵੀਡੀਓ ਦੋਸਤੋ ਜਲਦੀ ਅਪਲੋਡ ਕਰਾਂਗੇ। ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਦਦੇਹਰ ਸਾਹਿਬ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਜੀ। ਸਰਹਾਲੀ, ਵੱਡੀ ਸਰਹਾਲੀ ਬਿਲਕੁਲ ਲਾਗੇ ਆ, ਤਿੰਨ ਕਿਲੋਮੀਟਰ ਦੀ ਦੂਰੀ ਆ ਸਾਰੀ। ਪਨਗੋਟਾ, ਰੱਤਾ ਗੁੱਦਾ, ਕੋਟਦਾਤਾ ਬਿਲਕੁਲ ਨਾਲ ਲੱਗਦੇ ਪਿੰਡ ਦੇ ਵਿੱਚੋਂ ਬਿਲਕੁਲ ਘਰੇਲੂ ਪਸ਼ੂ ਤੁਹਾਨੂੰ ਦਿਖਾ ਦਾਂਗੇ। ਤਿੰਨ ਵਹਿੜਾਂ ਦਿਖਾਈਆਂ ਨੇ ਦੋਸਤੋ, ਪੂਰੀ ਵੀਡੀਓ ਤੁਸੀਂ ਦੇਖ ਲਿਓ। ਅੱਜ ਬਿਲਕੁਲ ਉੱਨੀ ਅਪ੍ਰੈਲ ਨੂੰ ਜਲਦੀ ਅਪਲੋਡ ਕਰਾਂਗੇ। ਪਹਿਲੇ ਨੰਬਰ ਤੇ ਸਾਹੀਵਾਲ ਕ੍ਰੋਸਿੰਗ ਦੇ ਵਿੱਚ ਵਹਿੜ ਆ ਦੋਸਤੋ, ਤੇ ਤੇਰਾਂ ਕਿਲੋ ਜਿਹੜਾ ਦੋਸਤੋ ਤੋਂ ਦੁੱਧ ਜਿਹੜਾ ਬਿਲਕੁਲ ਹਾਜ਼ਰ ਆ। ਦੋ ਮਹੀਨੇ ਦੀ ਜਿਹੜੀ ਆ ਚੈੱਕ ਪਾਸ ਆ, ਗੱਭਣ ਚੈੱਕ ਪਾਸ ਆ। ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਹੋ ਤੇ ਰੇਟ ਭਾਅ ਪੜਤਾ ਬਿਲਕੁਲ ਜਾਇਜ਼ ਆ। ਇਸ ਤੋਂ ਬਾਅਦ ਇੱਕ ਅਗਲੀ ਵਹਿੜ ਹੈਗੀ ਦੋਸਤੋ, ਪਹਿਲਾ ਸੂਆ ਸੂਈ ਆ, ਠੀਕ ਆ ਜੀ। ਮੂੰਹ ਛੇ ਦਾ, ਪਹਿਲਾ ਸੂਆ ਸੂਈ ਆ, ਤਕਰੀਬਨ ਦੋ ਕੁ ਅਪ੍ਰੈਲ ਦੀ ਸੂਈ ਆ, ਬਿਨ ਬੱਚੇ ਤੋਂ ਆ, ਤੇ ਦੁੱਧ ਤਕਰੀਬਨ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਲੀਟਰ ਜਿਹੜਾ ਬਿਲਕੁਲ ਇਹਦੇ ਥੱਲੇ ਰੈਡੀ ਹੈਗਾ, ਠੀਕ ਹੈ ਜੀ। ਚੁਵਾਈ ਸੋਹਣੀ ਲੱਗੀ ਆ ਵਹਿੜ ਦੇ। ਬਾਕੀ ਵੀਰ ਸੁਖਵਿੰਦਰ ਦੇ ਨੰਬਰ ਜਿਹੜੇ ਆ ਲਗਾਤਾਰ ਸਕਰੀਨ ਦੇ ਥੱਲੇ ਚੱਲ ਰਹੇ ਆ।